ਉਹ ਹੀ ਲਾ ਦੇ ਆਹ ਬੋਲੋ ਹੋਰ ਹੋਰ ਮੈਂ ਤਾਂ ਹਰ ਇੱਕ ਵਗਾ ਕਰਦਾ ਆਂ ਬੰਦੇ ਵੰਡ ਬੰਦੇ ਮੁੰਡੇ ਬੱਛਾ ਨੂੰ ਵੀ ਬੁੜਾ ਦੇ ਕੰਮ ਕਰੋ ਬਾਣਾ ਨਾ ਮੁਰੇ ਤਾਰ ਰਾਜਾ ਕੋ ਬਾ ਸੁਭਾਈ ਬਾਈ ਹਾਂ ਚੱਲੋ ਨੀਕਾ ਖਾਸਾ ਵਾਹਿਗੁਰੂ ਜੀ ਜੀ ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਸੇਹਾਂ ਦੇ ਕੋ ਕਸਰ ਵਾਕੀ ਰਹੇਗੀ ਤਾਂ ਉਹ ਵੀ ਪੂਰੀ ਕਰ ਲਾ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਪਿਛਲੇ ਪਾਸੇ ਭਰਾ ਖੜਾ ਆਇਦਰ ਬਾਪੂ ਬੈਠਾ ਸਰਪੰਚ ਬੈਠਾ ਸਾਰੀ ਉਹ ਪੰਚਾਇਤ ਬੈਠੀ ਐ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕੱਦਮਾ 307 ਦਾ ਇਰਾਦਾ ਕਤਲ ਦਾ ਵੀ ਕਤਲ ਕਰਨ ਦੇ ਇਰਾਦੇ ਨਾਲ ਉਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ ਹੈ 18 ਨੰਬਰ ਮੁਕਦਮਾ ਧਰੌਲੇ ਥਾਣੇ 'ਚ ਦਰਜ ਕੀਤਾ ਸਵਾਜ ਆ ਜੇ ਹਲੇ ਵੀ ਤੇਰਾ ਤੇਰ ਨਹੀਂ ਭਰਿਆ ਭਾਂਡੇ ਨੂੰ ਅੰਦਰ ਰੱਖ ਕੇ ਭਾਂਡੇ ਨੂੰ ਕਟਾ ਕੇ ਜਲੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪਿਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਏਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ ਪਰ ਉਸੇ ਤਿੰਨ ਤਰੀਕ ਨੂੰ ਆਥ ਨੇ ਸਾਢੇ 5000 ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾਂ ਸਦਾਨਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਪਾਣੇ ਦੇ ਪਿੰਡ ਦਾ ਸਰਪੰਚ ਪਾਣੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਬਾਏ ਨਾਮ 307 ਤੇ ਹੋਰ 11 ਧਰਾਵਾਂ ਲਾ ਕੇ ਮਕਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਲੋਲੇ 'ਚ ਪਰ ਇੱਕ ਤੂੰ ਬਹੁਤ ਵੱਡਾ ਬਹਿਮ ਪਾਲੀ ਬੈਠਾ ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਕੜਦਾ ਏ ਦੂਣ ਸਵਾਏ ਹੋਏ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਨਾ ਹੁਣ ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲੇ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ ਆ ਆਪ ਕੋ ਤਨੀਲ ਆ ਯਾਰ ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹੈਡਮਾਸਟਰ ਆ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ ਸਕੂਲ 'ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਇਆ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ ਤੇ ਤੁਸੀਂ ਇੱਥੇ ਵੀ ਜਾ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉਤੇ ਹੀ ਪਰਚਾ ਦਿੱਤਾ ਬਾਪੂ ਘਰੇ ਆਉਤੇ ਹੀ ਪਰਚਾ ਦਿੱਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਸਾਡੀ ਆਵਾਜ਼ ਦੱਬਣ ਨੂੰ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਵੇਂਗਾ ਅਸੀਂ ਸੁਣਦੇ ਰਹੇ ਹਾਂ ਸਾਰਿਆਂ ਨੇ ਆਪਾਂ ਇਤਿਹਾਸ ਸੁਣਿਆ ਕਿਵੇਂ ਜਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬਿਆਕ ਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆ ਭੈਣਾਂ ਥਾਣਾਂ ਤੇ ਰੋਲੀਆਂ ਅਸੀਂ ਨੰਗੀਆਂ ਕਰ ਕਰ ਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਚੱਕਰੀਏ ਖਾਨ ਤੇ ਮੱਛੀ ਰੰਗੜ ਦੇ ਬੰਤੇ ਬੋਚਣ ਵਾਲਾ ਘਾਟਾ ਤੂੰ ਦੱਸ ਯਾਰ ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਤੋਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਕਰਕੇ ਤੈਨੂੰ 92 ਬੰਦੇ ਚ ਤਾਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰ ਜਾਵੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਵੇ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਵਗਦਾ। ਉਹੀ ਖੂਨ ਲਗਾ ਸਾਡੇ ਚੱਲਦਾ ਉਹਨਾਂ ਯੁੱਧਿਆਂ ਦਾ ਜਿਹਤੇਰੇ ਦਿਮਾਗ 'ਚ ਹੈ ਵੀ ਮੈਂ ਐਂ ਦੱਬ ਨੂੰ ਇਹਦਾ ਤੂੰ ਪਤਾ ਹੀ ਪਾ। ਦੇ ਪਰਚੇ ਸੀ ਤਿਆਰ, ਛੱਟ ਜਿਲ੍ਹਾਂ ਦੇ ਤਿਆਰ। ਮਰਵਾ ਦੇ। ਸਿਦਾਂ 'ਚ ਪਏ ਵੀ ਆ ਕੇ ਬੋਲਾਂਗੇ ਸਿਦਾਂ 'ਚ ਪਿਆਂ ਦੀ ਵੀ ਆਵਾਜ਼ ਗੂੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫ਼ਹਮੇ ਕੱਢਦੇ। ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀ। हद हो गई यार ठोक के चटन वाली बात तुम आज खड़े हो बिल्कुल बेचवंदे कहंदे ਸੀਗੇ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ ਅੱਜ 10 ਤੱਕ ਬਿਲਕੁਲ ਚੁੱਪਾ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆ ਅੱਈ ਸਾਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 ਤਰੀਕ ਤੱਕ ਅਸੀਂ ਭਾਨੇ ਦੇ ਪਰਚੇਡ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਾਣੇ ਬਿਉਂਤਬੰਦੀ ਤੁਹਾਡੀ ਪਹਿਲਾਂ ਹੀ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੀ ਭਾਣਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲੰਬੂ ਤੂੰ ਲਾ ਰਿਆਂ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਆਂ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਆਂ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਆਂ ਸੈਂਟਰ ਨਾਲ ਮਿਲ ਕੇ ਐ ਨਹੀਂ ਬਦਾ ਕੱਲ ਨੂੰ ਫੋਰਸਾਂ ਮਗਾ ਲਈ ਇੱਥੇ ਜਿਵੇਂ ਉਦੋਂ ਆਪਣੇ ਅਮਰਤਪਾਲ ਵਾਲੇ ਬੁਲਾਈਆਂ ਸੀਗੀਆਂ ਠੀਕ ਹੈ ਹੁਣ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਇਰਾਦਾ ਲਾ ਦੇ ਕਸਰ ਨਾ ਰਹੇ ਜਿੰਨੇ ਤੂੰ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬਰੂਗੜ੍ਹ ਸਿੱਧੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਭਲੇਖਾ ਨਾ ਰੱਖੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ 'ਚ ਦੱਬ ਲਾਂ ਕੋਈ ਗੱਲ ਨਹੀਂ ਅਸੀਂ ਤਿਆਰ ਆ ਭੇਜ ਆਉਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨ ਪਾਸਿਆਂ ਫੇੜੜ ਮਾਰਨ ਦੀ ਲੋੜ ਨਹੀਂ ਪੈਣੀ ਵਿਸਲਾੜਿਆਂ ਨੂੰ ਭਜੇਗਾ ਕਿਤੇ ਹੋਰ ਪਿੰਡਾਂ ਨੂੰ ਭਜੇਗਾ ਅਸੀਂ ਇੱਥੇ ਹੀ ਬੈਠੇ ਆ ਕੋੜ ਦੁੱਨੇ ਬਾਹਨੇ ਦੇ ਘਰੇ ਬੈਠੇ ਆ ਪੈੜਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣਿਆਂ ਕਿਆਸੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆ ਅਸੀਂ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਧਾਰਾ ਤਰੀ ਕੋ ਰਹੇਗੀ ਕਾਰ ਸੈਂਟਰ ਨਾਲ ਗੱਲ ਤਿਆਰਤਾ ਤੂੰ ਹੋਈ ਬੈਠਾ ਸ਼ੁਰੂ ਦਾ ਕੰਮ ਕਰੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਬੁਲਟ ਪ੍ਰੂਫ ਟਰੈਕਟਰ ਗੈਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਦਾ ਕੰਮ ਤੁਸੀਂ ਕਰ ਲਿਆ ਉਹ ਤਾਂ ਉਧਰ ਉਧਰ ਤੁਰ ਪਿਆ ਉਹ ਰਾਤੋਂ ਰੁਪਿਆ ਫੜ ਲਿਆ ਦੋਰਾ ਬਰਤਨੀ ਦੇ ਵਰਗੇ ਕੰਦਾ ਟੱਕਰਾ ਮਾਰ ਮਾਰ ਰੁਲਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਇੱਥੇ ਕਿਹਦਾ ਹਾਲ ਨਹੀਂ ਅੱਗੇ ਮਾੜਾ ਹੋਇਆ ਅੱਜ ਦੇਖ ਲੈ ਰੁਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਗੁੱਚੜ ਫਣਾ ਕੀਤਾ ਸੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਆਪਣੀ ਜਵਾਨੋ ਕੋਈ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੇ ਬੜੇ ਬੋਲ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਿਲਕੁਲ ਮਾਤਰਕੇ ਧੱਕਾ ਹੋ ਰਿਹਾਗਾ ਧੱਕੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਇੱਕ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਚਾਹਣਿਆ ਵੀ ਅਸੀਂ ਇੱਕ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਕਿ ਅਸੀਂ ਸਤੰਤਰ ਨਾਗਰਿਕ ਹੋ ਕੇ ਅਸੀਂ ਇੱਕ ਸਤੰਤਰ ਦੇਸ਼ ਦੇ ਵਾਸੀ ਹੋ ਕੇ ਤਾਂ ਅਸੀਂ ਆਪਣੀ ਸਤੰਤਰਤਾ ਦਾ ਜਵਾਬ ਕਰ ਸਕੀਏ ਸਾਡੇ ਤੇ ਕੋਈ ਵੀ ਮਤਲਬ ਪ੍ਰੈਸ਼ਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੇ ਅ ਮਤਲਬ ਕਿ ਜਵਾਬ ਕਰ ਸਕੀਏ ਔਰ ਆਪਣੇ ਕੰਮਾਂ ਕੰਦਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਹਾਂ ਬੀਸੀ ਸਾਰੇ ਭੈਣ ਤੂੰ ਇੰਨੀ ਗੱਲ ਦੱਸ ਜਿੱਦ ਤੇ ਤੂੰ ਉਹਦੇ ਉਹਦੇ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਣੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀਗੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈਆਂ ਜੌਬ ਤੋਂ ਮੈਂ ਆਪਣੇ ਫੇਰ ਘਰ ਆ ਜਾਂਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਨਹੀਂ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋਟੇ ਆਟੇ ਦਾ ਆਪਣੇ ਹੱਥਾਂ ਦਾ ਲੱਗ ਜਾਂਦਾ ਹੁੰਦਾ ਹੈ ਉਹ ਜਿਆ ਪੁਲਿਸ ਵਾਲੇ ਆ ਹੱਦ ਹੋ ਗਈ ਆ ਸਭ ਤੇ ਅੰਦਰੋਂ ਮਾੜਾ ਮੋਟਾ ਸ਼ਰਮ ਕਰ ਲੋ ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ ਸੋਡੇ ਘਰੇ ਵੀ ਈਆਂ ਪੈਣਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਕ ਜੱਲੇ ਵਾਲੇ ਹੋ ਯਾਰ ਇੱਥੋਂ ਤੱਕ ਗੱਲ ਜਾਣਦੇ ਆ ਆਪਾਂ ਸਿਰਫ ਹੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਛੱਡ ਰ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲਓ ਉਹਨਾਂ ਦਾ ਆਪਣਾ ਹਾਲ ਦੇਖ ਲਓ ਕੀ ਹੋਇਆ ਫਿਰਦਾ ਕਿਵੇਂ ਕੰਨਾਂ ਟੱਕਣਾ ਮਾਰਦੇ ਫਿਰਦੇ ਨੇ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੂੰ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਆ ਨਾ ਉਹ ਆਵਾਜ਼ ਨਹੀਂ ਕਰਦੀ ਜਿਹੜਾ ਸਾਫ਼ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਇਸੇ ਜੀਵਨ ਚ ਆ ਜਿੰਦਗੀ ਚ ਹੀ ਹੋਣਾ ਹੁੰਦਾ ਯਾਰ ਐਡੀ ਨਿਹਰ ਕਰਦੀ ਐ ਏਡਾ ਤੱਕਾ ਯਾਰ ਇਹ ਤਾਂ ਤਾਲੇਵਾਨੀਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚਲੀ ਜਾਂਦਾ ਜਾਕੇ ইমরান ਖਾਨ ਨੂੰ ਚਲਾ ਜਾਣਾ ਸਾਲ ਕੈਦ ਕਰਤੀ ਤਨ ਚਰ ਕੇਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਲ੍ਹ ਜਾਂ ਪਰਸ ਪਾਕਿਸਤਾਨ ਚ ਉੱਚੇ ਉਹਦਾ ਜਿਹੜਾ ਸੀਗਾ ਨਿਸ਼ਾਨ ਚੋਣ ਦਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਤੇ ਕੋਲੋਂ ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਇੱਥੇ ਆ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੇ ਕੋਲ ਬੱਚਾ ਹੋਣ ਵਾਲਾ ਤੂੰ ਗੱਲ ਕਰਦਾ ਠੀਕ ਹੈ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫੇਰ ਸਟੇਜਾਂ 'ਤੇ ਚਾਹ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਤੇ ਆ ਕਿਸੇ ਦੀਆਂ ਭੈਣਾਂ ਨਹੀਂ ਯਾਰ ਕਿਸੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਲਈ ਤੂੰ ਜ਼ਲਮ ਢਾ ਰਹਿਆ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਪੱਨ ਤੋੜਦੀ ਪੁਲਿਸ ਵਾਲੇ ਦੀ ਕ੍ਰਿਪਾਨ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕਰ ਦੋ ਯਾਰ ਸੋ ਬਈ ਹੱਥ ਬੰਨ੍ਹ ਕੇ ਕੋਈ ਬਾਪੂ ਜੀ ਕੋਈ ਕਹਿਣਾ ਚਾਹੁੰਦੇ ਹੋ ਉਹ ਨਹੀਂ ਜੀ ਸਰਪਾਚ ਜੀ ਹਾਂ ਤੁਸੀਂ ਸਰਪਾਚ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਨੂੰ 8 ਵਜੇ ਦੇ ਤਰੀਬ ਜਿੰਨਾ ਚਿਰ ਬਾਈ ਦਾ ਹੁਕਮ ਨਹੀਂ ਹੋਇਆ ਉਧਰੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਣਾ ਉਦੋਂ ਬਾਅਦ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਧਰੋਲੇ ਪਰਚਾ ਦਿੰਦਾ ਤੇਰੇ 5 6 ਵਜੇ ਪਰਚੇ ਸਰਪੰਚ ਇੱਥੇ ਦੀ ਅਸੀਂ ਬਈ ਬਾਲੀਆਂ ਥਾਣੇ ਆਵਦਾ ਰਿਕਾਰਡ ਕਢਾ ਲਓ ਜਾ ਕੇ ਅਸੀਂ ਥਾਣੇ ਦੇ ਵਿੱਚ ਸੀ ਬਾਈ ਐਨੀ ਕੀ ਗੱਲ ਕਰਨੀ ਹੈ ਬਈ ਵੈਕੂ ਜੀ ਦਾ ਕੰਮ ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਇਕੱਠ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਨਕੇ ਕਿੱਥੇ ਆ ਸੁਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਸੁਡੀਆਂ ਭੂਆ ਕਿੰਨੀਆਂ ਜੀ ਕਿੱਥੇ ਪੈਗੀਆਂ ਹੋਈਆਂ ਸਾਰਾ ਰਿਕਾਰਡ ਤਿਆਰ ਕਰ ਰਿਹਾ ਸੁਡੀਆਂ ਕਿਹੜੀ ਆਈਡੀ ਚੱਲਦੀ ਹੈ ਜੀ ਜਾਣ ਇੱਕ ਡਰ ਇੱਕ دہشت ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ ਜਿਵੇਂ ਆਪਾਂ ਦੇਖ ਰਹੇ ਹਾਂ ਉਦੋਂ ਜਦੋਂ ਐਨਐਸਏ ਲੱਗੀਆਂ ਮੁੰਡਿਆਂ ਤੇ ਉਦੋਂ ਵੀ ਆਹੀ ਮਾਹੌਲ ਸੀ ਉਹੀ ਮਾਹੌਲ ਦੇ ਉੱਤੇ ਪੁਲਿਸ ਫਿਰ ਤੁਰਪੀ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੋਈ ਡੀਐਸਪੀ ਫੋਨ ਕਰਦਾ ਆਓ ਜੀ ਉੱਥੇ ਆ ਕੇ ਜਾਓ ਪਹਿਲਾਂ ਤਾਂ ਮੈਂ ਇਹ ਸਰਾਂ ਅੰਮ੍ਰਿਤ ਧਨ ਨਾਲ ਬੇਨਤੀ ਸੱਲੂ ਬਿਰੇ ਬਿਰੇ ਇਹ ਡਾਰੇ ਦਹਿਸ ਦਾ ਜਿਹੜਾ ਦਿਲਾਂ ਚ ਖੋਪ ਹੈ ਕੱਢ ਦਿਓ ਇਹ ਕੱਢ ਦਿਓ ਕਫਨ ਸਿਰਾਂ ਦੇ ਬੰਨਣੇ ਪੈਣਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਵਰਨਾ ਕਰਕੇ ਦਿਖਾਵਾਂਗਾ ਚਲਾਜ ਹੋਰ ਕਰਨਾ ਚਾਹੁੰਦਾ ਕਰਕੇ ਦੇਖ ਲੈ ਯਾਰ ਤੂੰ ਹੋਰ ਕਿਸੇ ਰਹਿ ਨਾ ਜਾਵੇ ਤਿੰਨ ਸਾਲ ਲੱਗੇ ਲਾ ਦੇ ਜੋਰ ਜਿੰਨਾ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇਵੇ ਸੀ ਨਹੀਂ ਆਉਣਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ ਮੀਡੀਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡੇ ਨਾਲ ਸੰਪਰਕ ਕਰਨ ਲੱਗੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਕੱਲ ਡਰ ਪਾ ਦਿੰਦੇ ਆ دہشت ਪਾ ਦਿੰਦੇ ਆ ਮਾਹੌਲ ਹੈ ਜਸਰਜ ਦੇ ਆ ਉਨਾ ਅਜਿਹੇ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨਚਸਰ ਪਹਿਲੇ ਹੀ ਇਹ ਬੇਈਮਾਨੀਆ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦੱਬ ਲੋ ਪਰਿਵਾਰ ਘਰਾਂ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਗੈਰ ਹਲਾ ਕਈ ਵਾਰੀ ਵਾਪਰਿਆ ਘਰਾਂ ਦੇ ਵਿੱਚ ਬੁੜੀਆਂ ਫੜ ਲੈਂਦੇ ਆ ਘਰਾਂ ਦੇ ਪਸ਼ੂ ਡੰਦਰ ਖੋਲ ਦਿੰਦੇ ਆ ਖੂਪ ਪਸ਼ੂਨਾਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡੰਗਾ ਮਾਰ ਦਿੰਦੇ ਆ ਕਹਿੰਦਾ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਦਰ ਛੜ ਤੇ ਮੇਰੇ ਸੰਗਲ ਲਾ ਦੇ ਕੋ ਪਿੰਡ ਚੋਂ ਬੰਦਾ ਆ ਡੰਗਾ ਮਾਰ ਕੇ ਭਜਾਤਾ ਵੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਚਾਰ ਭੂਆ ਨੇ 21 ਦਿਨ ਪੁਲਸ ਨੇ ਬਾਹਰ ਉਹ ਥਾਣੇ ਲੈ ਗਏ ਆਹ ਥਾਣੇ ਲੈ ਗਏ 21 ਦਿਨਾਂ ਹੀ ਥਾਣੇ ਚ ਕਮਾਈ ਫਿਰਦੇ ਰਹੇ ਇਹ ਬੁੱਚੜਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਆ ਬੰਦੇ ਨਾਲ ਵੀ ਕੀ ਰੌਲਾ ਸਾਡਾ ਕੋਈ ਵਟਾ ਦਾ ਰੌਲਾ ਯਾਰ ਅਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਆ ਅਸੀਂ ਕੀ ਕਰ ਰਹੇ ਆ ਯਾਰ ਅਸੀਂ ਭੰਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਤੱਕ ਇਹ ਨਾ ਬਈ ਤਾਂ ਯਾਦ ਰੱਖਿਓ ਮੇਰਾ ਭਰਾ ਹੱਤਵੰਦ ਆ ਤੁਹਾਡੇ ਅੱਗੇ ਦੇਖਿਓ ਜੀ ਅੱਜ ਵੀ ਚੁੱਪ ਕਰਕੇ ਘਰਾਂ ਚ ਬਹਿ ਕੇ ਡਰ ਕੇ ਦਬ ਕੇ ਨਾ ਨਿਕਲੇ ਨਾ ਵਿਰੋਧ ਕੀਤਾ ਆਉਣਾ ਕੇਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕੇਜਰੀਵਾਲ ਨੇ ਘੇਰ ਨਾ ਪੰਜਾਬ ਦੇ ਲੋਕ ਉੱਠ ਕੇ ਕਹਿ ਦੋ ਜੀ ਅਸੀਂ ਨਹੀਂ ਸੰਤੋਖ ਨਾਲ ਤੈਨੂੰ ਫੜ ਲੈਣ ਚੱਕ ਜੇਲ੍ਹ ਸਿਰ ਦੇ ਨਾਲ ਧੋਕਣਾ ਇਹ ਪਹਿਣ ਕੇ ਹਰ ਹਰ ਘਰ ਨੂੰ ਪਹਿਣ ਕੇ ਜਾਂਦੇ ਇਹ ਦੱਬਣ ਕੇ ਹਰ ਘਰ ਨੂੰ ਪਹਿਣ ਇਹੀ ਦਾ ਡਰ ਹੁੰਦਾ ਜਿਹ ਦਹਿਸ਼ਤ ਹੁੰਦੀ ਆ ਵੀ ਆਹ ਦੱਬ ਲੈ ਤੇ ਹੁਣ ਤੋਂ ਪੰਜਾਬ ਦੇ ਲੋਕ ਉਹ ਲੱਖਾਂ ਦੇ ਵੀ ਪਰਚਾ ਦੇਤਾ ਕੁੜੀਆਂ ਤੇ ਵੀ ਦੇਤਾ ਬਾਪੂ ਤੇ ਵੀ ਦੇਤਾ ਭਰਾ ਤੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਹੀ ਕਰ ਰਹੇ ਸੀ ਇਹੀ ਬੰਦੇ ਇਕੱਠ ਵਾਠ ਨੂੰ ਇਕੱਠਾ ਕਰਨ ਉਹਨਾਂ ਤੋਂ ਡਰ ਜਾਂਦਾ ਸੋ ਇਸ ਕਰਕੇ ਬਾਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅੱਜ ਨਾ ਨਾ ਬਾਈ ਬੋਲੇ ਕਲ ਥੋੜੇ ਕਰਾ ਧੱਕਾਉਣੀ ਹੈ ਭਾਈ ਹਰ ਘਰ ਧੱਕਾਉਣੀ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿੰਦੇ ਉਹ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਬਣਦਾ ਥੋੜੇ ਅਗੇ ਇਕੱਠੇ ਹੋ ਜਾਓ ਮੇਰੇ ਵੀ ਇਕੱਠੇ ਹੋ ਜਾ ਯਾਰ ਮਸਲਾ ਸਾਡਾ ਨਹੀਂ ਆ ਇਹ ਸਾਡੀ ਖਾਤਰ ਹੋਣਾ ਅਸੀਂ ਵੀ ਲੜਦੇ ਪੰਜਾਬ ਖਾਤਰ ਹੀ ਫਿਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾਲ ਦੇਣਾ ਪੈਣਾ ਆਇ ਤਾਂ ਫਿਰ ਠੀਕ ਹੈ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਵੜ ਗਏ ਲੈਟ ਬੰਦ ਕਰਤੇ ਹੋਰ ਸਭ ਮਗਾ ਲੀਆਂ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾਤੀ ਚੱਕ ਕੇ ਅੰਦਰ ਸਿੱਟ ਤੇ ਕਿਸੇ ਵੀ ਨਹੀਂ ਕੁਝ ਅੰਦਰ ਦਿੱਤਾ ਸ਼ਰਿਆਰ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਦੇਵੀ ਪੰਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਪਹਿਲਾਂ ਸਰਕਾਰ ਨੇ ਵਾਪਸ ਲਈ ਜੋ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾ ਦੀ ਨਾਲ ਦੁਸ਼ਮਣ ਨੇ ਲਾ ਕੇ ਟੈਕੋ ਮਾਰਤਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਇਹ ਜਿਹੇ ਬੰਦੇ ਨੇ ਮਰਵਾਏ ਆ ਯਾਰ ਉਦੋਂ ਵੀ ਚੁੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਜ਼ ਹੋਰੇ ਘਰੇ ਪਿੱਛੇ ਉਦੋਂ ਵੀ ਪਟਿਆ ਸੀ ਵੀ ਨਾ ਸਰਕਾਰ ਕਰੋ ਨਾ ਸਰਕਾਰ ਕਰੋ ਅੱਜ ਆਪਾਂ ਨਿਕਲੇ ਹੋ ਸੜਕਾਂ ਤੇ ਆਹ ਨੌਬਤ ਨਹੀਂ ਸਿਉਣੀ ਇਹੀ ਮੈਂ ਪਟਿਆ ਸੀ ਅਮਰਪਾਲ ਵੇਲੇ ਕੁੱਟਕੜੋ ਪੰਜਾਬ ਦੇ ਲੋਕ ਕੁੱਟਕੜੋ ਥੋੜੇ ਪਹਿਣ ਗਏ ਇਹ ਇਹਨਾਂ ਇਹਨਾਂ ਨੇ ਬਦਨ ਤੁਨੂੰ ਜੋ ਜੋ ਕੇ ਦੇਖ ਲਿਆ ਬਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ 'ਚ ਬਹਿ ਗਏ ਬਾਈ ਅੱਜ ਭਾਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਜਿਹੜਾ ਹੋ ਰਾ ਹੁਣ ਸਭ ਦੀ ਵਾਰੀ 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 ਦੱਬੀ ਤੁਰੇ ਆਉਣ ਯਾਦ ਰੱਖਿਓ ਆ ਆ ਕੁਸਤੇ ਯਾਰ ਤੂੰ ਹੈਰਾਨ ਨਹੀਂ ਹੋਈ ਪਈ ਐ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਕੋਈ ਗੱਲ ਨਹੀਂ ਚੱਲ ਲਾ ਜੋਰ ਦੇਖ ਦੇ ਚੁੱਤੀਆਂ ਖੁੱਲੀਆਂ ਆ ਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜੋਰ ਕਿ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਨੇ ਖਲਾਮ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਗੈਸਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਪੱਖਵਾਤੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੀਂ ਬੈਦ ਤਾਂ ਕੀ ਲਿਖਿਆਗਾ ਯਾਦ ਰੱਖੀਂ ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਕਹਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਸੋ ਮੈਂ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਬੋਲੋ ਭਾਈ ਬੈਗਬੂ ਜੀ ਦਾ ਖਾਲਸਾ ਬੈਗਬੂ ਜੀ ਖਤੇ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਦੀਗਾ ਆਪਣਾ ਦੀਨ ਸਿੰਘ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਨੇ ਤੁਸੀਂ ਜਵਾਨਤ ਕਰਾ ਲਓ ਹਾਂ ਅਸੀਂ ਠੋਕ ਕੇ ਫੈਸਲਾ ਫਤ ਲੈਤਾ ਹਾਂ ਕੰਨ ਬੰਦ ਦਿੱਤੇ ਸੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਦਾ ਕਹੌਲਦਾਰ ਆ ਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਹਾਂ ਪਰ ਡੀਆਈਏ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਕੇ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਿੰਨਾ ਤੱਕ ਉਹ ਸਾਨੂੰ ਕਹਿੰਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆ ਅਸੀਂ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਡੀਆਈ ਸਾਹਿਬ ਨੂੰ ਪਟਿਆਲੇ ਉਦੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਤੁਸੀਂ ਇੱਕ ਗੱਲ ਇੱਕ ਮਿੰਟ ਹਾਂ ਹਾਂ ਦੂਜੀ ਗੱਲ ਵੀ ਸਾਡੀ ਬਰਨਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਬਸੇ ਭਾਨੇ ਜਮਾਨਤ ਕਰਾਉਣੀ ਹੈ ਭਾਨ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜਮਾਨਤ ਹਰਿਆਲ ਕੇ ਕਰੇ ਆਉਣਾ ਹੈ ਬੈਗਬੀ ਕਾ ਖਾਲਸਾ ਬੈਗਬੀ ਬੱਤੀ ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ ਡੀਏਜੀ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਭਾਨੇ ਦੀ ਜਮਾਨਤ ਤੁਸੀਂ ਕਰਾ ਲਓ ਜੀ ਪਰ ਜਿਹੜਾ ਉੱਧੇ ADGP DGP ਰ ਕੁਸਕਲਾ ਜਸਕਰਨ ਸਿੰਘ ADGP ਗਰਿੰਦਰ ਢਿੱਲੋਂ DIG ਭੁੱਲਰ ਚਾਰ ਅਫਸਰ ਦਸਤਕ ਕਰਕੇ ਲਿੱਕੀ ਦੇਖੇ ਗਏ ਹਨ ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ ਰਾਦਾ ਜੀ ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ ਕੱਲ ਨੂੰ ਕੋਈ ਧਰਨੇ ਲੱਗਦੇ ਨੇ ਮੁਜ਼ਾਰੇ ਲੱਗਦੇ ਨੇ ਤਾਂ ਇੱਥੇ ਸੋਣੇ ਖੜੂ ਕਿਹੜਾ ਬੰਦਾ ਥੋੜੀ ਜ਼ਬਾਨ ਤੇ ਨਹੀਂ ਖੜਦਾ ਇਹ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸਰਸੀ ਬੰਦਿਆ ਨਾਲ ਕੋਈ ਧਰਨਾ ਮਜਾਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕਾਉਣ ਤੋਂ ਗੱਲ ਕੌਣ ਕਰਨਾ ਉਹ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਕਹਿ ਰਹੇ ਨੇ ਵੀ ਠੀਕ ਆ ਦਾ ਤੱਕ ਨਿਵੇੜ ਦੇਾਂਗੇ ਲਿਖਤੀ ਸਮਝੌਤਾ ਦੇ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕੀ ਪ੍ਰਧਕਰ ਵਾਲਿਆਂ ਨੂੰ ਕਿ ਜਮਾਨਤ ਕਰਾ ਦੋ ਹੱਦ ਹੋ ਗਈ ਆ ਸਭ ਕੋਈ ਗੱਲ ਨਹੀਂ ਢਾਓ ਬਾਈ ਜ਼ਬਰ ਭਾਨੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਣ ਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਅਸੀਂ 10 ਤੱਕ ਉਹਨੂੰ ਉਡੀਕਾਂਗੇ ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਝ ਕਿਹਾ ਸੀ ਕੱਤਰਾ ਛੱਡਿਆ ਨਹੀਂ ਛੱਡਿਆ ਨਹੀਂ ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੁਸੀਂ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਿੱਥੇ ਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਦੇ ਆਗੂ ਸਾਹਿਬਾਨ ਸੀ ਉਹਨਾਂ ਦੇ ਦਸਤਕਤ ਨੇ ਸਾਰਿਆਂ ਦਾ ਰਹਿ ਕਰਕੇ ਅਗਲਾ ਪ੍ਰਾਪੰਜਾਬ ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਜੇ ਨਾ ਕੋਈ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀਰ ਬੇਨਤੀ ਹੈ ਭਰਾ ਬਣ ਕੇ ਉਦੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣੇ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅਜੀ ਤਾਂ ਇਹ ਕਹਾਂਗੇ ਬੜੇ ਇੱਛੇ ਨਹੀਂ ਗੱਲ ਖੜਨੀ ਵੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਇਹ ਡਰਾਉਣਗੇ ਦਹਿਸਤ ਪਾਉਣਗੇ ਭੰਨਾਗੇ ਘੇਰਾ ਤੋੜੇ ਘੇਰੇ ਤੋੜਾਂਗੇ ਸਾਰੇ ਦਹਿਸਤਾਂ ਦੇ ਦਰਾਂ ਦੇ ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਈ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ ਉਹ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਇਹ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿਨਾਂ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਪਰਿਵਾਰ ਨਾਲ ਗੱਲ ਹੋਰ ਕਰਦੇ ਆ ਯਾਨੀ ਲੋਕਾਂ ਨੂੰ ਪਾੜਨ ਦਾ ਵੀ ਯਤਨ ਕਰਦੇ ਆ ਆਪਸ ਵਿੱਚ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਹੈ ਇਹ ਪੁਲਿਸ ਦਾ ਬੜਾ ਇਹ ਪ੍ਰਾਣਾ ਹੰੜਿਆ ਵਰਤਿਆ ਇੱਕ ਤਰੀਕਾ ਹੈ ਅੱਡ-ਅੱਡੀ ਬੰਦਿਆਂ ਦਾ ਡੋਡੀ ਅਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਅੱਡ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਉਸ ਬੰਦੇ ਨੂੰ ਇਹ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜਿੰਨੇ ਆ ਉਹ ਤਾਂ ਮੰਨ ਗਏ ਯਾਰ ਜਿਵੇਂ ਲੰਕੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉਥੇ ਲੱਖਾਂ ਦਾ ਸਹਿਮਤ ਹੋ ਲਗਾ ਤੁਸੀਂ ਕਿਉਂ ਆ ਗਏ ਆ ਇਹ ਹੀ ਵਰਤਾਂਤ ਇਹਨਾਂ ਨੇ ਹੁਣ ਸਿਰਜਿਆ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਐ ਹੋ ਗਿਆ ਉਹ ਐ ਹੋ ਗਿਆ ਉਹਨਾਂ ਨੇ ਕਲਿਆਣੇ ਸਹਿਮਤਾ ਕਰ ਲਿਆ ਹਲਕੇ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਦੁਨੀਆ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਿੱਥੇ ਬੰਦਿਆਂ ਦੇ ਆਗੂਆਂ ਦੇ ਦਸਕਤਾਂ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਲਿਆ ਸੀ ਹਾਂ ਬੋਲਿਆ ਮੈਂ ਆ बोलेया मैं भी आ उਦੂ ਵਾਰ ਕਾਕੇ ਕੋਲੜੇ ਨੇ ਵੀ ਬੋਲਿਆ ਸਰਜੀਤ ਫੂਰ ਨਹੀਂ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਨੇ ਗੱਲ ਸਿੱਟ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦੁਵਾਰੇ ਮਾਹੌਲ ਨਾ ਸਿਰਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਆਣ ਦੇਵੇ ਉਹ ਉਹ ਦੇ ਖਿਲਾਫ ਆਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ ਦੱਸ ਤੋਂ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ 10 ਤਰੀਕ ਨੂੰ ਪ੍ਰੋਗਰਾਮ ਲੈਂਦੇ ਹਾਂ 10 ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਪ੍ਰਭਾਵ ਦੇਵਾਂਗੇ ਉਦੋਂ ਬੈਰ ਜੁੱਤੀ ਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰਾ ਕੁਝ ਜਿਹਦੇ ਬੰਦਗਾਣਾ ਰਾਇ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਭਾਵ ਦਿੱਤਾ ਜਾਊਗਾ ਕੋਈ ਗੱਲਬਾਤ ਹੋ ਰਹੀ ਜੀ 9 ਤਰੀਕ ਨੂੰ ਕੱਲੂ ਮੀਟਿੰਗ ਕਰਕੇ ਆਪਾਂ ਦੁਪਹਿਰ ਸਾ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ 9 ਦਾ ਨੂੰ ਜਦੋਂ ਵੀ ਕਰਨੀ ਹੈ ਕਦੋਂ ਵੀ ਕਰਨੀ ਹੈ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਾਇਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦਿਆਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਆ ਮਸਲਾ ਸਰਪੰਚ ਤਾਂ ਬੋਲੇ ਆ ਕਿ ਜੋ ਤੁਸੀਂ ਧੱਕਾ 307 ਰਾਤ ਦਾ ਕਰਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿਚਵਲਤੇ ਕਿ ਤਾਂ ਬੋਲੇ ਆ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੀ ਹੁੰਦੇ ਆ ਇਹੀ ਕੁਝ ਹੁੰਦਾ ਸੀਗਾ ਅਸਲ ਹੋਰ ਕੀ ਹੁੰਦਾ ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਆਏ ਰਾਜੇ ਸੀ ਮੁਕੱਦਮੇ ਕੁੱਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜਾ ਹੈ ਜ਼ਬਰ ਕਰ ਰਹੇ ਹੈ ਤੇ ਪਰ ਜਾ ਸਦਾ ਨਹੀਂ ਚਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੇ ਜੇ ਸਲਾਹਕਾਰ ਨੇ ਜਿਹੜੇ ਅਸੀਂ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬਜੂ ਆਵਾਜ਼ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬਜੂ ਆਵਾਜ਼ ਕਿੰਨੇ ਆਖਦੀਆਂ ਆਵਾਜ਼ ਦਬ ਦੇਗਾ ਤੇ ਸਾਰਾ ਪੰਜਾਬ ਹੀ ਇਹੋ ਜਿਹਾ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬ ਦੇਗਾ ਤੈਨੂੰ ਕਿੰਨਾ ਕ ਦੱਬਿਆ ਤੈਨੂੰ ਕਿੰਨੇ ਕਨੇ ਦੱਬਿਆ ਦੱਸ ਦੇ ਮੈਨੂੰ ਤੂੰ ਹਰ ਸਿਵਰਤਕਾਰ ਨੂੰ ਸਿਵਲੋਂ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡੜਾ ਨਾ ਮਾਰੇ ਕਿਸੇ ਦੇ ਕੈਪਟਨ ਦੀ ਦਾੜੀ ਤੇ ਤੰਜ ਕੱਸਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿੱਕਲੀ ਕਲੀਅਰ ਦੀ ਪੱਗ ਸੁਖਵੀਰ ਦੀ ਚੱਟਾ ਮੇਰੇ ਭਾਈ ਦਾ ਇਕਗਾ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕੁ ਦੱਬਿਆ ਬਈ ਰੂਸਾਂ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕੁ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣਿਆਂ 'ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਚੇ ਦਰਚਾ ਦੇ ਤੇ ਭੁੱਲ ਗਿਆ ਉਹ ਤੇਨੂੰ ਤੂੰ ਤੂੰ じゃ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਉਹ ਫਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ-ਕਿਤਾਬ ਕਣਸੇ ਇੱਥੇ ਦੇਣੇ ਪੈਂਦੇ ਆ ਕੋਈ ਗੱਲ ਨਹੀਂ ਲਾਜ ਔਰ ਜਿੰਨਾ ਟੱਲ ਵਾਲਾ ਜੋਰ ਉਹ ਤੂੰ ਲਾਲ ਅੱਡੀ ਚੋਟੀ ਦਾ ਸਿਰ ਦੇ ਜਿਹਦਾ ਜੀ ਕਰਦਾ ਚੱਕ ਸਿਰ ਲਾਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ